ਵੱਡੀ ਖਬਰ, ਸਰਬਜੀਤ ਸਿੰਘ ਜਿੱਤ ਚੁੱਕੇ ਨੇ, ਵੱਡੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ, ਪਰ ਜਿੱਤ ਪੱਕੀ ਹੈ। ਤਾਂ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਉਹਨਾਂ ਦਾ ਵੱਡਾ ਬਿਆਨ ਆ ਚੁੱਕਿਆ ਕਿ ਜਸ਼ਨ ਨਾ ਮਨਾਏ ਜਾਣ, ਕਿਉਂਕਿ ਇੱਕ ਜੂਨ ਤੋਂ ਲੈ ਕੇ ਅੱਠ ਜੂਨ ਤੱਕ ਸ਼ਹੀਦੀ ਦਿਹਾੜੇ ਚੱਲਦੇ ਨੇ, ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਜਿਸ ਕਰਕੇ ਜਸ਼ਨ ਨਾ ਮਨਾਏ ਜਾਣ। ਸਰਬਜੀਤ ਸਿੰਘ ਖਾਲਸਾ ਨੇ ਜਨਤਾ ਦਾ ਧੰਨਵਾਦ ਵੀ ਕੀਤਾ ਤੇ ਵੱਡਾ ਬਿਆਨ ਵੀ ਦਿੱਤਾ ਹੈ।
ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਕੱਲਾ ਬੰਦਾ ਦੇਖੋ ਜੀ ਕੁਝ ਨਹੀਂ ਕਰ ਸਕਦਾ, ਇਹ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਇਹ ਤਾਂ ਸਾਰੇ ਜਿੰਨਿਆਂ ਨੇ ਦਿਨ ਰਾਤ ਮਿਹਨਤ ਕੀਤੀ, ਰੋਡ ਸ਼ੋਅ ਕੱਢੇ ਗਰਮੀ ਦੇ ਵਿੱਚ ਪੰਤਾਲੀ ਪੰਤਾਲੀ ਡਿਗਰੀ ਦੇ ਵਿੱਚ, ਜਿਹੜੇ ਮੁੰਡੇ ਉੱਥੇ ਘੁੰਮੇ ਆ ਮੇਰੇ ਨਾਲ
ਬੜੀ
ਬੇਟੇ ਨਾਲ ਹੋ ਜਾਓ।
ਧੁੱਪ 'ਚ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ।
ਕਿੰਨੀ ਲੀਡ ਤੇ ਹੁਣ ਅੱਗੇ ਜਾ ਰਹੇ ਹੋ ਸਰ ਫਿਲਹਾਲ?
ਫਿਲਹਾਲ ਤਾਂ ਅਸੀਂ ਪੰਦਰਾਂ ਸੋਲਾਂ ਹਜ਼ਾਰ ਦੀ ਲੀਡ ਹੈ ਜੀ।
ਕਿੰਨੇ ਰਾਉਂਡ ਹੋ ਗਏ ਸਰ?
ਰਾਉਂਡ ਦਾ ਨਹੀਂ, ਕਿੰਨੇ ਹੋ ਗਏ? ਤਿੰਨ ਹੋ ਗਏ ਜੀ।
ਕਿਸ ਤਰ੍ਹਾਂ ਲੱਗ ਰਿਹਾ ਸਰ?
ਇਹ ਫਰੀਦਕੋਟ ਦੇ ਇੱਥੋਂ ਇੱਥੋਂ ਅਕਾਊਂਟ ਮੋਗੇ ਦਾ
ਕਿਸ ਤਰ੍ਹਾਂ ਲੱਗ ਰਿਹਾ ਸਰ?
ਵਧੀਆ ਲੱਗ ਰਿਹਾ ਜੀ, ਹਲੇ ਤਾਂ ਅੱਗੇ ਦੇਖੋ ਕੀ ਹੁੰਦਾ, ਹਲੇ ਤਾਂ ਸਟਾਰਟਿੰਗ ਹੀ ਹੈ।
ਖਾਲਸਾ ਜੀ, ਲੀਡ ਤੇ ਜਾ ਰਹੇ ਹੋ ਫਰੀਦਕੋਟ ਲੋਕ ਸਭਾ ਹਲਕੇ ਤੋਂ, ਕੀ ਕਹੋਗੇ ਜੀ?
ਹਾਂਜੀ, ਮੈਂ ਮਹਾਰਾਜ ਦਾ ਧੰਨਵਾਦ ਹੈ ਜੀ, ਤੇ ਨਾਲ ਹੀ ਮੇਰੇ ਜਿੰਨੇ ਵਰਕਰ ਜਿੰਨਿਆਂ ਨੇ ਮਿਹਨਤ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਕੱਲਾ ਬੰਦਾ ਦੇਖੋ ਜੀ ਕੁਝ ਨਹੀਂ ਕਰ ਸਕਦਾ, ਇਹ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਇਹ ਤਾਂ ਸਾਰੇ ਜਿੰਨਿਆਂ ਨੇ ਦਿਨ ਰਾਤ ਮਿਹਨਤ ਕੀਤੀ, ਰੋਡ ਸ਼ੋਅ ਕੱਢੇ ਗਰਮੀ ਦੇ ਵਿੱਚ ਪੰਤਾਲੀ ਪੰਤਾਲੀ ਡਿਗਰੀ ਦੇ ਵਿੱਚ, ਜਿਹੜੇ ਮੁੰਡੇ ਉੱਥੇ ਘੁੰਮੇ ਆ ਮੇਰੇ ਨਾਲ
ਬੜੀ
ਬੇਟੇ ਨਾਲ ਹੋ ਜਾਓ।
ਧੁੱਪ 'ਚ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ।
ਕਿੰਨੀ ਲੀਡ ਤੇ ਹੁਣ ਅੱਗੇ ਜਾ ਰਹੇ ਹੋ ਸਰ ਫਿਲਹਾਲ?
ਫਿਲਹਾਲ ਤਾਂ ਅਸੀਂ ਪੰਦਰਾਂ ਸੋਲਾਂ ਹਜ਼ਾਰ ਦੀ ਲੀਡ ਹੈ ਜੀ।
ਕਿੰਨੇ ਰਾਉਂਡ ਹੋ ਗਏ ਸਰ?
ਰਾਉਂਡ ਦਾ ਨਹੀਂ, ਕਿੰਨੇ ਹੋ ਗਏ? ਤਿੰਨ ਹੋ ਗਏ ਜੀ।
ਕਿਸ ਤਰ੍ਹਾਂ ਲੱਗ ਰਿਹਾ ਸਰ?
ਇਹ ਫਰੀਦਕੋਟ ਦੇ ਇੱਥੋਂ ਇੱਥੋਂ ਅਕਾਊਂਟ ਮੋਗੇ ਦਾ
ਕਿਸ ਤਰ੍ਹਾਂ ਲੱਗ ਰਿਹਾ ਸਰ?
ਵਧੀਆ ਲੱਗ ਰਿਹਾ ਜੀ, ਹਲੇ ਤਾਂ ਅੱਗੇ ਦੇਖੋ ਕੀ ਹੁੰਦਾ, ਹਲੇ ਤਾਂ ਸਟਾਰਟਿੰਗ ਹੀ ਹੈ।
ਖਾਲਸਾ ਜੀ, ਲੀਡ ਤੇ ਜਾ ਰਹੇ ਹੋ ਫਰੀਦਕੋਟ ਲੋਕ ਸਭਾ ਹਲਕੇ ਤੋਂ, ਕੀ ਕਹੋਗੇ ਜੀ?
ਹਾਂਜੀ, ਮੈਂ ਮਹਾਰਾਜ ਦਾ ਧੰਨਵਾਦ ਹੈ ਜੀ, ਤੇ ਨਾਲ ਹੀ ਮੇਰੇ ਜਿੰਨੇ ਵਰਕਰ ਜਿੰਨਿਆਂ ਨੇ ਮਿਹਨਤ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਕੱਲਾ ਬੰਦਾ ਦੇਖੋ ਜੀ ਕੁਝ ਨਹੀਂ ਕਰ ਸਕਦਾ, ਇਹ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਇਹ ਤਾਂ ਸਾਰੇ ਜਿੰਨਿਆਂ ਨੇ ਦਿਨ ਰਾਤ ਮਿਹਨਤ ਕੀਤੀ, ਰੋਡ ਸ਼ੋਅ ਕੱਢੇ ਗਰਮੀ ਦੇ ਵਿੱਚ ਪੰਤਾਲੀ ਪੰਤਾਲੀ ਡਿਗਰੀ ਦੇ ਵਿੱਚ, ਜਿਹੜੇ ਮੁੰਡੇ ਉੱਥੇ ਘੁੰਮੇ ਆ ਮੇਰੇ ਨਾਲ
ਬੜੀ
ਬੇਟੇ ਨਾਲ ਹੋ ਜਾਓ।
ਧੁੱਪ 'ਚ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ।
ਕਿੰਨੀ ਲੀਡ ਤੇ ਹੁਣ ਅੱਗੇ ਜਾ ਰਹੇ ਹੋ ਸਰ ਫਿਲਹਾਲ?
ਫਿਲਹਾਲ ਤਾਂ ਅਸੀਂ ਪੰਦਰਾਂ ਸੋਲਾਂ ਹਜ਼ਾਰ ਦੀ ਲੀਡ ਹੈ ਜੀ।
ਕਿੰਨੇ ਰਾਉਂਡ ਹੋ ਗਏ ਸਰ?
ਰਾਉਂਡ ਦਾ ਨਹੀਂ, ਕਿੰਨੇ ਹੋ ਗਏ? ਤਿੰਨ ਹੋ ਗਏ ਜੀ।
ਕਿਸ ਤਰ੍ਹਾਂ ਲੱਗ ਰਿਹਾ ਸਰ?
ਇਹ ਫਰੀਦਕੋਟ ਦੇ ਇੱਥੋਂ ਇੱਥੋਂ ਅਕਾਊਂਟ ਮੋਗੇ ਦਾ।
ਕਿਸ ਤਰ੍ਹਾਂ ਲੱਗ ਰਿਹਾ ਸਰ?
ਵਧੀਆ ਲੱਗ ਰਿਹਾ ਜੀ, ਹਲੇ ਤਾਂ ਅੱਗੇ ਦੇਖੋ ਕੀ ਹੁੰਦਾ, ਹਲੇ ਤਾਂ ਸਟਾਰਟਿੰਗ ਹੀ ਹੈ।
ਖਾਲਸਾ ਜੀ, ਲੀਡ ਤੇ ਜਾ ਰਹੇ ਹੋ ਫਰੀਦਕੋਟ ਲੋਕ ਸਭਾ ਹਲਕੇ ਤੋਂ, ਕੀ ਕਹੋਗੇ ਜੀ?
ਹਾਂਜੀ, ਮੈਂ ਮਹਾਰਾਜ ਦਾ ਧੰਨਵਾਦ ਹੈ ਜੀ ਤੇ ਨਾਲ ਹੀ ਮੇਰੇ ਜਿੰਨੇ ਵਰਕਰ, ਜਿੰਨਿਆਂ ਨੇ ਮਿਹਨਤ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਕੱਲਾ ਬੰਦਾ ਦੇਖੋ ਜੀ ਕੁਝ ਨਹੀਂ ਕਰ ਸਕਦਾ, ਇਹ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਇਹ ਤਾਂ ਸਾਰੇ ਜਿੰਨਿਆਂ ਨੇ ਦਿਨ ਰਾਤ ਮਿਹਨਤ ਕੀਤੀ, ਰੋਡ ਸ਼ੋਅ ਕੱਢੇ ਗਰਮੀ ਦੇ ਵਿੱਚ ਪੰਤਾਲੀ ਪੰਤਾਲੀ ਡਿਗਰੀ ਦੇ ਵਿੱਚ, ਜਿਹੜੇ ਮੁੰਡੇ ਉੱਥੇ ਘੁੰਮੇ ਆ ਮੇਰੇ ਨਾਲ ਧੁੱਪ 'ਚ।